ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੋਤਨੂਰ ਸਿੰਘ ਸਿੱਧੂ। ਸਾਡੇ ਚੈਨਲ Sidhu vlogz ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਇੱਥੋਂ ਦੇ ਰੇਲਵੇ ਸਟੇਸ਼ਨਸ, ਟ੍ਰੇਨਾਂ, U-Bahn ਤੇ ਇੱਥੋਂ ਦਾ ਵੱਡਾ ਸ਼ਹਿਰ ਹੈਨੋਵਰ ਦੀ ਵਿਖਾਵਾਂਗੇ ਤੇ ਇਹਨਾਂ ਬਾਰੇ ਤੁਹਾਨੂੰ ਦੱਸਾਂਗੇ ਵੀ। ਤੇ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਦੇ ਰੇਲਵੇ ਸਟੇਸ਼ਨ ਵੱਲ। ਹੁਣ ਮਿਲਦੇ ਤੁਹਾਨੂੰ ਰੇਲਵੇ ਸਟੇਸ਼ਨ 'ਚ। ਲਓ ਜੀ, ਆ ਗਿਆ ਰੇਲਵੇ ਸਟੇਸ਼ਨ। ਹੁਣ ਆਪਾਂ ਇੱਥੇ ਕੱਟਾਂਗੇ ਟਿਕਟ ਤੇ ਫਿਰ ਆਪਾਂ ਕਰਾਂਗੇ ਟ੍ਰੇਨ 'ਚ ਸਫ਼ਰ। ਲਓ ਜੀ, ਹੁਣ ਆਪਾਂ ਕਟਾਉਣੇ ਆ ਟਿਕਟ। ਚਲੋ, ਇਹਨੂੰ ਇੰਗਲਿਸ਼ 'ਚ ਕਰ ਲੈਂਦੇ ਆ। ਲਓ, ਡੇ ਟਿਕਟ। ਹੁਣ ਇੱਥੇ ਆਪਾਂ ਕਰਦੇ ਆ ਡੇ ਟਿਕਟ ਚਾਈਲਡ। ਲਓ, ਹੁਣ ਦੇਣੇ ਇਹਨਾਂ ਨੂੰ 2.80 ਤੇ ਲਓ ਇੱਥੇ ਜੀ ਆ ਟਿਕਟ ਵੀ ਆ ਗਈ ਹੈ ਤੇ ਹੁਣ ਇੱਥੇ ਪੈਸੇ ਆ ਜਾਣਗੇ ਜਿਹੜੇ ਛੁੱਟੇ ਹੋਣਗੇ। ਲਓ, ਚਲੋ ਹੁਣ ਆਪਾਂ ਚੱਲਦੇ ਹਾਂ ਮੇਨ ਸਟੇਸ਼ਨ ਤੇ। ਰੇਲਵੇ ਸਟੇਸ਼ਨ ਦਾ ਆਲਾ ਦੁਆਲਾ ਤੁਸੀਂ ਦੇਖ ਸਕਦੇ ਜੇ। ਇੱਥੇ ਤੁਹਾਨੂੰ ਤਿੰਨ ਤਰ੍ਹਾਂ ਦੀਆਂ ਟਿਕਟਾਂ ਮਿਲਦੀਆਂ ਨੇ, ਜਿਹਦੇ ਵਿੱਚੋਂ ਇੱਕ ਮੰਥਲੀ ਟਿਕਟ ਹੁੰਦੀ ਆ, ਜਿਹੜੀ ਕਿ ਪੂਰੀ ਡੋਇਚਲੈਂਡ ਦੀ ਹੁੰਦੀ ਆ। ਉੱਥੇ ਤੁਸੀਂ ਉਸ ਟਿਕਟ ਨਾਲ ਤੁਸੀਂ ਜਿੱਥੇ ਮਰਜ਼ੀ ਸਫ਼ਰ ਕਰ ਸਕਦੇ ਜੇ। ਤੇ ਦੂਸਰੀ ਤਰ੍ਹਾਂ ਦੀ ਟਿਕਟ ਹੁੰਦੀ ਹੈ ਜਿਹਦੇ ਵਿੱਚ ਤੁਸੀਂ ਸਿਰਫ ਇੱਕ ਦਿਨ ਸਫ਼ਰ ਕਰ ਸਕਦੇ ਜੇ ਤੇ ਜਿੱਥੇ ਮਰਜ਼ੀ ਕਰ ਸਕਦੇ ਜੇ, ਬੱਸ, ਟ੍ਰੇਨ, U-Bahn, ਜਿੱਥੇ ਮਰਜ਼ੀ ਤੁਸੀਂ ਸਫ਼ਰ ਕਰ ਸਕਦੇ ਜੇ। ਤੇ ਇੱਕ ਚੌਥੀ ਹੁੰਦੀ ਆ ਜਿਹਨੂੰ ਸਿਰਫ ਤੁਸੀਂ ਸਿੰਗਲ ਯੂਜ਼ 'ਚ ਲੈ ਸਕਦੇ ਜੇ। ਤੇ ਜ਼ਿਆਦਾਤਰ ਲੋਕ ਡੇ ਵਾਲੀ ਪ੍ਰੈਫਰ ਕਰਦੇ ਆ ਜਾਂ ਮੰਥਲੀ ਵਾਲੀ, ਜਿਨ੍ਹਾਂ ਨੇ ਰੋਜ਼ ਦਾ ਸਫ਼ਰ ਕਰਨਾ ਹੁੰਦਾ ਏ। ਤੇ ਜਿਹੜੀ ਟਿਕਟ ਕਲੈਕਟ ਜਿੱਥੋਂ ਕਰਨੀ ਹੁੰਦੀ ਆ, ਉਹ ਡਿਜੀਟਲ ਹੀ ਹੁੰਦੀ ਆ। ਤੇ ਹੁਣ ਆਪਣੀ ਟ੍ਰੇਨ ਆਉਂਦੀ ਪਈ ਆ, ਆਪਾਂ ਉਹਦੀ ਵੇਟ ਕਰਦੇ ਆ। ਦੋਸਤੋ, ਆਪਣੀ ਸਿੰਗਲ ਡੇ ਟਿਕਟ ਹੁੰਦੀ ਆ, ਉਹ ਸਿਰਫ ਇੱਥੋਂ ਜਿੱਥੇ ਅਸੀਂ ਰਹਿੰਦੇ, ਇੱਥੇ ਲੋਕਲ 'ਚ ਹੀ ਚੱਲਦੀ ਆ। ਤੁਸੀਂ ਹੋਰ ਕਿਤੇ ਉਸ ਟਿਕਟ ਤੇ ਸਫ਼ਰ ਨਹੀਂ ਕਰ ਸਕਦੇ। ਫਿਰ ਤੁਹਾਨੂੰ ਟੀਟੀ ਕਹਿੰਦੇ ਨੇ ਕਿ ਤੁਹਾਨੂੰ ਟਿਕਟ ਅੱਡ ਤੋਂ ਲੈਣੀ ਪੈਣੀ ਆ। ਤੇ ਹੁਣ ਆਪਣੀ ਟ੍ਰੇਨ ਆਉਣ ਵਾਲੀ ਆ, ਇੱਥੇ ਮਾਈਕ 'ਚ ਅਨਾਉਂਸਮੈਂਟ ਵੀ ਹੋ ਗਈ ਆ। ਤੇ ਹੁਣ ਮਿਲਦੇ ਤੁਹਾਨੂੰ ਟ੍ਰੇਨ 'ਚ ਬੈਠ ਕੇ। ਇੱਥੇ ਹੁਣ ਆਪਾਂ ਟ੍ਰੇਨ 'ਚ ਆ ਚੁੱਕੇ ਆ। ਇੱਥੇ ਟ੍ਰੇਨ ਵਿੱਚ ਤੁਹਾਨੂੰ ਕਾਫੀ ਸੁਵਿਧਾਵਾਂ ਮਿਲਣਗੀਆਂ। ਇਹ ਲੋਕਲ ਟ੍ਰੇਨ ਆ, ਮਤਲਬ ਕਿ ਇਹ ਵੱਡੀ ਟ੍ਰੇਨ ਨਹੀਂ ਗੀ। ਜਿਹੜੀਆਂ ਵੱਡੀਆਂ ਟ੍ਰੇਨਾਂ ਹੁੰਦੀਆਂ ਨੇ, ਉਹਨਾਂ ਵਿੱਚ ਤਾਂ ਫਿਰ ਰੈਸਟੋਰੈਂਟ ਵਗੈਰਾ ਵੀ ਹੁੰਦੇ ਆ। ਪਰ ਜਿਹੜੀਆਂ ਟ੍ਰੇਨਾਂ ਹੁੰਦੀਆਂ, ਉਹਨਾਂ ਵਿੱਚ ਰੈਸਟੋਰੈਂਟ ਵਗੈਰਾ ਹੁੰਦੇ ਆ, ਬਟ ਜਿਹੜੀ ਆਹ ਵਾਲੀ ਟ੍ਰੇਨ ਆ, ਇਹਦੇ ਵਿੱਚ ਰੈਸਟੋਰੈਂਟ ਵਗੈਰਾ ਨਹੀਂ ਗੇ, ਕਿਉਂਕਿ ਇਹ ਸਿਰਫ ਲੋਕਲ ਚੱਲਦੀ ਆ। ਤੇ ਇਹਨੂੰ ਕਈ ਜਗ੍ਹਾ ਤੇ ਤੁਹਾਨੂੰ ਟ੍ਰੇਨ ਚੇਂਜ ਵੀ ਕਰਨੀ ਪੈਂਦੀ ਆ। ਤੇ ਇਹਦੇ ਵਿੱਚ ਤੁਹਾਨੂੰ ਨਾਰਮਲ ਸੁਵਿਧਾਵਾਂ ਮਿਲ ਜਾਣਗੀਆਂ। ਜਿੱਦਾਂ ਆਪਣੀਆਂ ਇੰਡੀਆ ਵਾਲੀਆਂ ਟ੍ਰੇਨਾਂ ਹੁੰਦੀਆਂ, ਉੱਦਾਂ ਦੀਆਂ ਨਹੀਂ ਗੀਆਂ। ਇਹ ਸਿਰਫ ਬੈਠਣ ਵਾਸਤੇ ਹੀ ਨੇ। ਉਹਨਾਂ ਟ੍ਰੇਨਾਂ ਵਿੱਚ ਆਪਾਂ ਲੇਟ ਵੀ ਸਕਦੇ ਹਾਂ, ਬਟ ਇਹਦੇ ਵਿੱਚ ਉੱਦਾਂ ਦੀ ਕੋਈ ਜਗ੍ਹਾ ਨਹੀਂ। ਆ ਤੁਸੀਂ ਦੇਖ ਸਕਦੇ ਜੇ ਬਾਹਰ ਦਾ ਵਿਊ।
ਟ੍ਰੇਨ ਦੇ ਵਿੱਚ ਆਪਾਂ ਨੂੰ ਇੱਕ ਵਾਈਫਾਈ ਦੀ ਸੁਵਿਧਾ ਮਿਲਦੀ ਆ ਤੇ ਇੱਕ ਆਪਾਂ ਨੂੰ ਮਿਲਦਾ ਇਹਦੇ ਵਿੱਚ ਵਾਸ਼ਰੂਮ ਵਗੈਰਾ, ਜਿਹਨੂੰ ਕਿ ਤੁਸੀਂ ਯੂਜ਼ ਕਰ ਸਕਦੇ ਜੇ। ਤੇ ਜਿੱਦਾਂ ਕਿ ਇੰਡੀਆ ਵਿੱਚ ਮੈਟਰੋਸ ਹੁੰਦੀਆਂ, ਉੱਦਾਂ ਦੀ ਏ, ਬਟ ਇਹ ਨਾਰਮਲ ਟਰੈਕਸ ਤੇ ਚੱਲਦੀਆਂ ਤੇ ਮੈਟਰੋਸ ਆਪਣੀਆਂ ਅੰਡਰਗਰਾਉਂਡ ਚੱਲਦੀਆਂ। ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਹਾਨੂੰ U-Bahn ਦਿਖਾਵਾਂਗੇ। ਤੇ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਹੈਨੋਵਰ ਜਾ ਕੇ। ਚੁੱਕੇ ਹਾਂ ਹੈਨੋਵਰ ਸ਼ਹਿਰ, ਤੁਸੀਂ ਦੇਖ ਸਕਦੇ ਜੇ। ਆ ਚੁੱਕੇ ਹਾਂ ਰੇਲਵੇ ਸਟੇਸ਼ਨ, ਤੁਸੀਂ ਦੇਖ ਸਕਦੇ ਜੇ ਹੁਣ। ਤੇ ਇੱਥੋਂ ਆਪਾਂ ਜਾਵਾਂਗੇ ਹੁਣ U-Bahn ਨੂੰ, ਯਾਨੀ ਕਿ ਮੈਟਰੋ। ਆਪਾਂ ਆ ਚੁੱਕੇ ਹਾਂ ਰੇਲਵੇ ਸਟੇਸ਼ਨ ਤੇ, ਤੇ ਇੱਥੇ ਵੀ ਰੇਲਵੇ ਸਟੇਸ਼ਨ ਦੇ ਅੰਦਰ ਹੀ ਬਹੁਤ ਸੁਵਿਧਾਵਾਂ ਨੇ, ਜਿੱਦਾਂ ਕਿ ਬੈਂਕ, ਮੈਕਡੋਨਲਡਸ, ਤੁਹਾਨੂੰ ਹਰ ਇੱਕ ਸੁਵਿਧਾ ਮਿਲੂਗੀ, ਮਤਲਬ ਕਿ ਜਿੱਦਾਂ restaurants, shopping marts railway station ਦੇ ਅੰਦਰ ਹੀ। ਤੇ ਹਰ ਇੱਕ ਚੀਜ਼, ਜਿੱਦਾਂ ਕਿ ਤੁਸੀਂ ਇੱਥੋਂ ਸ਼ਾਪਿੰਗ ਵਗੈਰਾ ਕਰ ਸਕਦੇ ਜੇ, ਤੁਹਾਨੂੰ ਭੁੱਖ ਲੱਗੀ ਆ, ਤੁਸੀਂ ਰੈਸਟੋਰੈਂਟ ਵਿੱਚ ਖਾ ਸਕਦੇ ਜੇ, ਵੱਡੇ ਵੱਡੇ ਰੈਸਟੋਰੈਂਟ ਜਿਵੇਂ ਮੈਕਡੋਨਲਡਸ, ਪੀਜ਼ਾ ਹੱਟ। ਏਰੀਆ ਆ ਗਿਆ ਤੇ ਸਾਹਮਣੇ ਤੁਸੀਂ ਦੇਖ ਸਕਦੇ ਜੇ ਫਾਊਂਟੇਨ ਵੀ ਚੱਲ ਰਹੇ ਨੇ ਤੇ ਇੱਧਰ ਫੁੱਲ ਲੱਗੇ ਹੋਏ ਨੇ ਕਾਫੀ ਸਾਰੇ ਪੂਰੀ ਕੰਧ ਤੇ ਹੀ। ਤੇ ਆ ਇੱਧਰ ਤੁਸੀਂ ਦੇ ਫਿਰ ਉਹ ਹੋਟਲ ਵਗੈਰਾ ਆ ਗਏ, ਬਰਗਰ ਕਿੰਗ ਵਗੈਰਾ ਵਗੈਰਾ। ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਜੇ, ਇਹ ਇੱਕ ਰਾਜੇ ਦਾ ਪੁਤਲਾ ਏ, ਜਿਹੜਾ ਕਿ ਹੈਨੋਵਰ ਦਾ ਰਾਜਾ ਸੀ। ਸ਼ਾਪਿੰਗ ਮਾਰਟਸ ਆ, ਵੱਡਾ ਸਾਰਾ ਇੱਕ ਮਾਲ ਆ ਸਾਹਮਣੇ। ਹੁਣ ਆਪਾਂ ਹੈਗੇ ਆ ਅੰਡਰਗਰਾਉਂਡ ਏਰੀਆ ਦੇ ਵਿੱਚ ਤੇ ਇਹਦੇ ਤੋਂ ਵੀ ਥੱਲੇ ਜਾਣਾ ਏ ਤੇ ਉੱਥੇ ਆਪਾਂ ਨੂੰ ਮਿਲੂਗੀ ਮੈਟਰੋ, ਜਿਹਦੇ ਤੋਂ ਆਪਾਂ ਜਾਵਾਂਗੇ ਦੂਸਰੇ ਸਟੇਸ਼ਨਸ ਤੇ, ਤੁਹਾਨੂੰ ਦਿਖਾਵਾਂਗੇ ਤੇ ਅਸੀਂ ਇੰਡੀਅਨ ਸ਼ਾਪ ਤੇ ਵੀ ਜਾਵਾਂਗੇ। ਇਹ ਮੈਟਰੋ ਸਟੇਸ਼ਨ 'ਚ, ਮੈਟਰੋ ਸਟੇਸ਼ਨ ਨੂੰ ਦੇਖ ਸਕਦੇ ਜੇ।
ਸਰ, ਆਪਣੀ ਟ੍ਰੇਨ ਆਏਗੀ 5 ਮਿੰਟ।
ਆਪਣੀ ਟ੍ਰੇਨ 'ਚ ਹਲੇ ਟਾਈਮ ਪਿਆ ਏ, ਉਹਨੇ 5 ਮਿੰਟਾਂ ਨੂੰ ਆਉਣਾ। ਸਕਦੇ ਜੀ ਇੱਥੇ ਵੈਂਡਿੰਗ ਮਸ਼ੀਨ ਲੱਗੀ ਆ, ਇਹਦੇ ਵਿੱਚ ਤੁਸੀਂ ਪੈਸੇ ਪਾ ਕੇ ਜਿਹੜੀ ਚੀਜ਼ ਚਾਹੀਦੀ ਆ ਉਹਦਾ ਨੰਬਰ ਲਿਖ ਕੇ ਤੁਸੀਂ ਕਢਾ ਸਕਦੇ ਜੇ। ਆਹ ਵਾਲੀ ਜਿਹੜੀ ਮੈਟਰੋ ਖੜੀ ਆ, ਇਹਦੇ 'ਚੋਂ ਅਸੀਂ ਉਤਰੇ ਆ ਤੇ ਹੁਣ ਆਪਾਂ ਜਾਵਾਂਗੇ ਅੱਗੇ ਇੱਧਰਲੀ ਸਾਈਡ।
ਤੇ ਉੱਥੇ ਆਪਾਂ ਜਾਵਾਂਗੇ ਇੰਡੀਅਨ ਸ਼ਾਪ ਦੇ ਵਿੱਚ। ਸਾਹਮਣੇ ਜਿਹੜੀ ਸ਼ਾਪ ਆ, ਇੱਥੋਂ ਅਸੀਂ ਕਰਨੀ ਹੈ ਗਰੋਸਰੀ ਤੇ ਤੁਹਾਨੂੰ ਹੁਣ ਅਸੀਂ ਮਿਲਾਂਗੇ ਗਰੋਸਰੀ ਕਰਨ ਤੋਂ ਬਾਅਦ। ਸ਼ਾਪਿੰਗ ਆਪਾਂ ਕਰ ਲਈ ਆ, ਹੁਣ ਥੋੜਾ ਜਿਹਾ ਘੁੰਮ ਫਿਰ ਕੇ ਆਪਾਂ ਜਾਵਾਂਗੇ ਆਪਣੇ ਘਰ ਨੂੰ। ਤੱਕ ਬਣੇ ਰਹਿਣ ਲਈ ਧੰਨਵਾਦ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ ਤੇ ਚੈਨਲ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਜੀ ਵੀਡੀਓ ਦੇ ਵਿੱਚ। Till then, take care, good bye.
Subscribe the YouTube channel, Sidhu Vlogs.